ਸਤਿਕਾਰਯੋਗ ਕਿਸਾਨ ਸਾਥੀਓ, ਮੈਂ ਡਾਕਟਰ ਅਮੀਤ ਸਿੰਘ, ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਤਕਨੀਕੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਤਾਂ ਜੋ ਉਹ ਤਕਨੀਕੀ ਜਾਣਕਾਰੀ ਤੁਸੀਂ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੀ ਖੇਤੀ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਅੱਜ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਝੋਨੇ ਦੇ ਬੌਣੇ ਬੂਟਿਆਂ ਦੀ ਬਿਮਾਰੀ ਤੇ ਉਸ ਦੀ ਰੋਕਥਾਮ ਕਿਵੇਂ ਕਰੀਏ। ਕਿਸਾਨ ਸਾਥੀਓ, ਤੁਹਾਨੂੰ ਯਾਦ ਹੋਵੇਗਾ 2022 ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਤੇ ਪਠਾਨਕੋਟ ਦੇ ਵਿੱਚ ਸਾਡੇ ਬੂਟੇ, ਝੋਨੇ ਦੀ ਫਸਲ ਦੇ ਬੂਟੇ ਬੌਣੇ ਰਹਿ ਗਏ, ਗਿੱਠੇ ਰਹਿ ਗਏ, ਮਧਰੇ ਰਹਿ ਗਏ ਤੇ ਉਹਦੇ ਨਾਲ ਕਈ ਕਿਸਾਨਾਂ ਵੱਲੋਂ ਫਸਲ ਨੂੰ ਵਾਹਿਆ ਵੀ ਗਿਆ ਸੀ ਤੇ ਕਾਫੀ ਨੁਕਸਾਨ ਹੋਇਆ ਸੀ। ਉਹਦੇ ਵਿੱਚ ਵੀ ਮੁੱਖ ਤੌਰ ਦੇ ਉੱਤੇ PR 131 variety, PR 128, ਇਸ ਦੇ ਨਾਲ ਕੁਛ ਉਦੋਂ ਜਦੋਂ ਕੁਝ ਹਾਈਬ੍ਰਿਡ ਜਿਹਨਾਂ ਨੇ ਬੀਜੀ ਉਹਦੇ ਵਿੱਚ ਵੀ ਪ੍ਰੋਬਲਮ ਸੀਗੀ, ਜਿਨ੍ਹਾਂ ਨੇ ਅਗੇਤੀ ਬੀਜੀ ਲਵਾਈ ਕੀਤੀ ਸੀ ਉਹਨਾਂ ਦੀ ਜ਼ਿਆਦਾ ਪ੍ਰੋਬਲਮ ਸੀ। ਸੋ ਇਹ ਜਿਹੜਾ ਇੱਕ ਰੋਗ ਜਿਹੜਾ ਵਿਸ਼ਾਣੂ ਰੋਗ ਆ, ਜਿਵੇਂ 2019 ਦੇ 20 ਦੇ ਵਿੱਚ ਕਰੋਨਾ ਵਾਇਰਸ ਆਇਆ ਸੀਗਾ, ਉਹ ਵੀ ਵਿਸ਼ਾਣੂ ਰੋਗ ਹੀ। ਸੋ ਉਹ ਜਦੋਂ ਕਿਸੇ ਨੂੰ ਹੀ ਹੋ ਜਾਂਦਾ ਸੀ ਤਾਂ ਉਹ ਆਪਾਂ ਇਹੀ ਕਹਿੰਦੇ ਸੀ ਵੀ ਇਹਨੂੰ ਆਈਸੋਲੇਟਡ ਭੇਜ ਦਿਓ, ਇਹਨੂੰ ਬੰਦ ਕਮਰੇ 'ਚ ਬੰਦ ਕਰ ਦਿਓ ਤਾਂ ਜੋ ਦੂਸਰੇ ਲਾਗ ਨਾ ਲੱਗ ਸਕੇ। ਸੋ ਇਹ ਵੀ ਇੱਕ ਰੋਗ ਜਿਹੜਾ ਵਾ ਵਿਸ਼ਾਣੂ ਰੋਗ ਆ, ਜਿਹੜਾ ਕਿ ਇੱਕ ਬੂਟੇ ਤੋਂ ਦੂਜੇ ਬੂਟੇ ਤੇ ਲਿਜਾਣ ਵਾਸਤੇ ਉਹਦੇ ਵਿੱਚ ਸਾਡੇ ਇੱਕ ਚਿੱਟੀ ਪਿੱਠ ਵਾਲਾ ਟਿੱਡਾ ਜਿਹੜਾ ਵਾ ਬਹੁਤ ਅਹਿਮ ਭੂਮਿਕਾ ਨਿਭਾਉਂਦਾ ਵਾ। ਸੋ ਉਹ ਕੀ ਕਰਦਾ ਵਾ ਕਿ ਉਹ ਚੰਗੇ ਜਿਹੜਾ ਪ੍ਰਭਾਵਿਤ ਬੂਟਾ ਵਾ ਉੱਥੋਂ ਉਹਦਾ ਰਸ ਚੂਸ ਕੇ ਤੇ ਦੂਸਰੇ 'ਤੇ ਜਾਂਦਾ ਵਾ। ਉਹ ਵਾਇਰਸ ਜਿਹੜਾ ਵਿਸ਼ਾਣੂ ਆ ਉਹ ਦੂਸਰੇ ਜਿਹੜਾ ਵਾ ਚੰਗੇ ਬੂਟੇ 'ਚ ਜਾਊਗਾ। ਸੋ ਇਸ ਕਰਕੇ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਸਵੇਰੇ, ਦੁਪਹਿਰੀ, ਸ਼ਾਮੀ ਜਦੋਂ ਵੀ ਆਪਾਂ ਆਪਣੇ ਖੇਤਾਂ ਦੇ ਵਿੱਚ ਜਾਂਦੇ ਹਾਂ ਤੇ ਉਹਦਾ ਨਿਰੀਖਣ ਜ਼ਰੂਰ ਕਰੀਏ, ਸਰਵੇ ਜ਼ਰੂਰ ਕਰੀਏ, ਤਾਂ ਜੋ ਉਹਦੇ ਵਿੱਚ ਪਤਾ ਲੱਗ ਸਕੇ ਕਿਤੇ ਗਿੱਠੇ ਬੂਟੇ ਰਹਿ ਤਾਂ ਨਹੀਂ ਗਏ। ਜੇ ਗਿੱਠੇ ਬੂਟੇ ਹੈਗੇ ਆ ਤਾਂ ਫਿਰ ਤੁਸੀਂ ਦੇਖੋ ਤੇ ਪੁੱਟ ਕੇ ਦੇਖੋ, ਉਹ ਛੇਤੀ ਪੁੱਟੇ ਜਾਣਗੇ, ਉਹਦੀ ਜੜ੍ਹ ਜਿਹੜੀ ਆ ਉਹ ਕਮਜ਼ੋਰ ਹੋ ਜਾਏਗੀ, ਭੂਰੇ ਰੰਗ ਦੀ ਹੋਏਗੀ, ਛੋਟੀ ਰਹਿ ਜਾਏਗੀ। ਤੇ ਜੇਕਰ ਅਸੀਂ ਉਹਦੇ ਨਾਲ ਜਿਹੜਾ ਵਾ ਚੰਗਾ ਬੂਟਾ ਪੁੱਟ ਕੇ ਦੇਖੀਏ ਤੇ ਉਹਦੀ ਜੜ੍ਹਾਂ ਜਿਹੜੀਆਂ ਨੇ ਬਹੁਤ ਵਧੀਆ ਚਿੱਟੇ ਰੰਗ ਦੀਆਂ, ਹੈਲਦੀ ਹੋਣਗੀਆਂ ਤਾਂ ਸਿਹਤਮੰਦ ਹੋਣਗੀਆਂ। ਬਾਅਦ ਵਿੱਚ ਐਡਵਾਂਸ ਸਟੇਜ ਦੇ ਵਿੱਚ ਉਹ ਭੂਰੇ ਵੀ ਹੋ ਜਾਂਦੇ ਆ, ਉਹ ਮਤਲਬ ਕਿ ਉਹਦੇ ਦਾਣੇ ਵੀ ਨਹੀਂ ਪੈਂਦੇ ਹੈਗੇ, ਉਹਦੀਆਂ ਜਿਹੜੀਆਂ ਨੇ ਕਾਲੀਆਂ ਕਾਲੀਆਂ ਧਾਰੀਆਂ ਵੀ ਪੈ ਜਾਂਦੀਆਂ ਨੇ। ਸੋ ਉਸ ਸਟੇਜ 'ਤੇ ਜਾਣ ਤੋਂ ਪਹਿਲਾਂ ਅਸੀਂ ਹੁਣੇ ਹੀ ਜਿਹੜਾ ਵਾ ਅਸੀਂ ਆਪਣੇ ਖੇਤਾਂ ਦਾ ਜਿਹੜਾ ਵਾ ਉਹ ਨਿਰੀਖਣ ਕਰੀਏ। ਜੇ ਤੁਹਾਨੂੰ ਇਹੋ ਜਿਹਾ ਕੋਈ ਕਿਤੇ ਨਿਸ਼ਾਨੀ ਦਿਖਦੀਆਂ ਨੇ ਤੇ ਸਾਡੇ ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆਈਏ, ਕ੍ਰਿਸ਼ੀ ਵਿਗਿਆਨ ਕੇਂਦਰ ਜਿਹੜੇ ਨੇ ਉਹਨਾਂ ਦੇ ਧਿਆਨ ਵਿੱਚ ਲਿਆਈਏ, ਜਿਹੜੇ ਰੀਜਨਲ ਖੋਜ ਕੇਂਦਰ ਉਹਨਾਂ ਦੇ ਧਿਆਨ ਵਿੱਚ ਲਿਆਈਏ, ਤਾਂ ਜੋ ਸਮੇਂ ਸਿਰ ਜਿਹੜਾ ਵਧੀਆ ਇਲਾਜ ਕਰ ਸਕੀਏ।
ਸੋ ਇੱਕ ਇਹ ਜਿਹੜੀ ਇਹਦੀ ਗੱਲ ਕਰੀਏ ਕਿ ਰੋਕਥਾਮ ਕਿਵੇਂ ਕਰਨੀ ਹੈ ਇਹਦੀ। ਰੋਕਥਾਮ ਵਾਸਤੇ ਸਾਡੇ ਕੋਲ ਦੋ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ। ਇੱਕ ਤਾਂ ਅਸੀਂ ਜਿਹੜੇ ਬੂਟੇ ਜਿਹੜੇ ਤੁਹਾਨੂੰ ਲੱਭੇ ਆ, ਜਿਹੜੇ ਵੀ 4, 5, 10 ਜਿੰਨੇ ਵੀ ਬੂਟੇ ਲੱਭੇ ਆ, ਉਹਨੂੰ ਸ਼ੁਰੂਆਤੀ ਦੌਰ ਦੇ ਵਿੱਚ ਜੜ੍ਹਾਂ ਸਮੇਤ ਪੁੱਟ ਕੇ ਡੂੰਘਾ ਦੱਬ ਦਿਓ, ਤਾਂ ਜੋ ਵਾਇਰਸ ਜਿਹੜਾ, ਵਿਸ਼ਾਣੂ ਜਿਹੜਾ ਵਾ, ਉਹ ਦੂਜੇ ਹੋਰ ਥਾਵਾਂ 'ਤੇ ਨਾ ਜਾ ਸਕੇ। ਤੇ ਦੂਸਰੀ ਗੱਲ ਹੈ ਕਿ ਆਪਾਂ ਜਿਹੜਾ ਪਹਿਲੀ ਗੱਲ ਕੀਤੀ ਹੈ ਕਿ ਚਿੱਟੀ ਪਿੱਠ ਵਾਲਾ ਟਿੱਡਾ ਜਿਹੜਾ ਵਾ, ਉਹਦੀ ਰੋਕਥਾਮ ਲਈ ਕੀਟਨਾਸ਼ਕ ਦੀ ਜਿਹੜੀ ਉਹ ਵਰਤੋਂ ਕਰਨੀ ਹੈ। ਤੇ ਕੀਟਨਾਸ਼ਕ ਕਿਹੜੀ ਕਰਨੀ ਆ, ਉਹ ਜਿਹੜੀ ਆਪਾਂ ਸਿਫਾਰਸ਼ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸੱਤ ਤਰ੍ਹਾਂ ਦੀਆਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ, ਕੀਟਨਾਸ਼ਕ ਸਿਫਾਰਸ਼ ਕੀਤੀਆਂ ਗਈਆਂ ਨੇ। ਸੋ ਉਹਨਾਂ ਵਿੱਚੋਂ ਕੋਈ ਵੀ ਆਪਾਂ ਸਪਰੇਅ ਕਰ ਸਕਦੇ ਹਾਂ। ਸੋ ਉਹਦੇ ਵਿੱਚ ਫਲੋਨਿਕਾਮਿਡ ਜਿਹੜੀ 60 ਗ੍ਰਾਮ ਆ, ਟ੍ਰਾਈਫਲੂਮੀਜ਼ੋਪਾਇਰਮ ਜਿਹੜੀ ਆ ਉਹ 94 ਗ੍ਰਾਮ ਮਿਲੀਲੀਟਰ ਆ, ਡਾਈਨਾਈਟ੍ਰੋਫਿਊਰਾਨ ਜਿਹੜੀ ਆ ਉਹ 80 ਗ੍ਰਾਮ ਆ, ਪਾਈਮੈਟ੍ਰੋਜਨ 120 ਗ੍ਰਾਮ ਆ। ਇਸ ਤਰ੍ਹਾਂ ਬੈਂਜ਼ਪਾਇਰੀਮੈਕਸਿਨ ਜਿਹੜੀ ਆ ਉਹ 400 ਮਿਲੀਲੀਟਰ ਆ, ਫਲੂਪਾਇਰੀਮਿਨ ਜਿਹੜੀ ਆ ਉਹ 30 ਮਿਲੀਲੀਟਰ ਆ, ਕੁਇਨਲਫਾਸ ਜਿਹੜੀ ਆ ਉਹ 800 ਮਿਲੀਲੀਟਰ ਆ। ਸੋ ਇਹ ਜਿਹੜੀ ਸੱਤ ਜਿਹੜੀਆਂ ਨੇ ਇਨਸੈਕਟੀਸਾਈਡ, ਜਿਹੜੇ ਕੀਟਨਾਸ਼ਕ, ਇਹਨਾਂ ਵਿੱਚੋਂ ਕੋਈ ਵੀ ਲੈ ਕੇ ਆਪਾਂ ਗੋਲ ਨੋਜ਼ਲ ਦੇ ਨਾਲ 100 ਤੋਂ ਲੈ ਕੇ 150 ਲੀਟਰ ਪਾਣੀ ਦੇ ਵਿੱਚ ਘੋਲ ਕੇ ਉਹਦੀ ਆਪਾਂ ਸਪਰੇਅ ਕਰਨੀ ਹੈ। ਤੇ ਸਪਰੇਅ ਇੱਦਾਂ ਕਰਨੀ ਹੈ ਕਿ ਜਿਹੜੀ ਮੁੱਢਾਂ ਵਾਲੇ ਪਾਸੇ ਜਾਵੇ, ਕਿਉਂਕਿ ਉਹ ਜਿਹੜਾ ਟਿੱਡਾ ਵਾ ਉਹ ਮੁੱਢਾਂ ਵਾਲੇ ਪਾਸੇ ਬੈਠਾ ਵਾ। ਜੇ ਆਪਾਂ ਉੱਪਰ ਉੱਪਰ ਕਰਾਂਗੇ ਤੇ ਨਹੀਂ ਮਰੂਗਾ। ਸੋ ਇਹ ਜਿਹੜਾ ਆਪਾਂ ਦੋ ਗੱਲਾਂ ਕਰ ਲਈਏ ਤਾਂ ਫਿਰ ਜਿਹੜਾ ਤੁਹਾਡਾ ਜਿਹੜਾ ਵਾ ਉਹ ਜਿਹੜਾ ਵਾ ਉਹਦਾ ਰੋਕਥਾਮ ਕਾਫੀ ਹੋ ਸਕਦੀ ਆ। ਪਰ ਜੇ ਅਸੀਂ ਅਣਗਹਿਲੀ ਕਰ ਗਏ, ਅਵੇਸਲੇ ਹੋ ਗਏ, ਤੇ ਫਿਰ ਇਹਦਾ ਜਿਹੜਾ ਨੁਕਸਾਨ ਜਿਹੜਾ ਵਾ ਹੋ ਸਕਦਾ। ਖਾਸ ਕਰਕੇ PR 131, 128 variety ਜਿਹੜੀ ਆ, ਉਹ ਕਿਸਾਨ ਵੀਰਾਂ ਨੇ ਕਾਫੀ ਲਾਈ ਆ। ਸਾਡੇ ਚਲੋ ਹਾਈਬ੍ਰਿਡ ਬੀਜ ਦਾ, ਸਾਡੇ ਬਾਰੇ ਝੋਨਾ ਤਾਂ ਨਹੀਂ ਬੀਜਿਆ ਕਿਸੇ ਨੇ, ਬਟ ਉਹਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਆ। ਜੇ ਕਿਤੇ ਤੁਹਾਨੂੰ ਕਿਤੇ ਪ੍ਰੋਬਲਮ ਆਉਂਦੀ ਆ ਤਾਂ ਫਿਰ ਜਿਹੜਾ ਵਾ ਉਹ ਸਾਡੇ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਓ, ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਮਾਹਰਾਂ ਦੇ ਧਿਆਨ ਵਿੱਚ ਲਿਆਓ, ਤਾਂ ਜੋ ਅਸੀਂ ਸਮੇਂ ਸਿਰ ਉਹਦਾ ਇਲਾਜ ਕਰ ਸਕੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਦੁਬਾਰਾ ਫਿਰ ਸਤਿ ਸ਼੍ਰੀ ਅਕਾਲ।